ਪਤੀ ਦੇ ਅਤਿਆਚਾਰਾਂ ਤੋਂ ਤੰਗ ਹੋ ਕੇ ਇੱਕ ਔਰਤ ਨੇ ਲੈ ਲਈ ਫਾਂਸੀ, ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਮਾਮਲਾ ਹੁਸ਼ਿਆਰਪੁਰ ਮੁਕੇਰੀਆਂ ਦੇ ਕਸਬਾ ਹਾਜੀਪੁਰ ਤੋਂ ਸਾਹਮਣੇ ਆਇਆ, ਜਿੱਥੇ ਡੇਢ ਮਹੀਨੇ ਪਹਿਲਾਂ ਅਨੀਤਾ ਨਾਮ ਦੀ ਇੱਕ ਔਰਤ ਨੇ ਸਰਕਾਰੀ ਹਸਪਤਾਲ ਦੇ ਕੁਆਟਰ ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਮਾਮਲਾ ਜਿਹੜਾ ਹੁਣ ਕਾਫੀ ਜ਼ਿਆਦਾ ਭਖਿਆ ਹੈ ਤੇ ਮ੍ਰਿਤਕ ਮਹਿਲਾ ਅਨੀਤਾ ਦੇ ਅ, ਪਤੀ ਮੁਕੇਸ਼ ਕੁਮਾਰ ਸਰਕਾਰੀ ਹਸਪਤਾਲ ਹਾਜੀਪੁਰ ਦੇ ਵਿੱਚ ਕੰਮ ਕਰਦਾ ਸੀ ਔਰ ਆਪਣੀ ਪਤਨੀ ਸੁਨੀਤਾ ਤੇ ਦੋ ਬੱਚਿਆਂ ਦੇ ਨਾਲ ਹਸਪਤਾਲ ਦੇ ਸਰਕਾਰੀ ਕੁਆਟਰ ਦੇ ਵਿੱਚ ਰਹਿੰਦਾ ਸੀ। ਔਰ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਅ, ਜਿਹੜੀ ਅ, ਔਰਤ ਸੁਨੀਤਾ ਨਾਮ ਦੀ ਇਹ ਔਰਤ ਹੈ ਜਿਸ ਨੇ ਆਪਣੇ ਆਪ ਨੂੰ ਖਤਮ ਕੀਤਾ ਹੈ, ਉਸ ਦੇ ਪਿਤਾ ਦੇ ਵੱਲੋਂ ਦੱਸਿਆ ਗਿਆ ਕਿ ਮੇਰੀ ਬੇਟੀ ਜਿਹੜੀ ਆ, ਮੇਰੀ ਧੀ ਜੋ ਹੈ ਆਤਮ ਹੱਤਿਆ ਨਹੀਂ ਕਰ ਸਕਦੀ ਹੈ, ਉਸ ਨੂੰ ਮਜਬੂਰ ਕੀਤਾ ਗਿਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪਤੀ ਤੇ ਪਿਤਾ ਦੇ ਵੱਲੋਂ ਦੱਸਿਆ ਗਿਆ ਕਿ ਜਿਹੜਾ ਉਹਨਾਂ ਦਾ ਜਵਾਈ ਹੈ, ਯਾਨੀ ਕਿ ਮੁਕੇਸ਼, ਉਹ ਹਮੇਸ਼ਾ ਹੀ ਮੇਰੀ ਅ, ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਇਸ ਮਾਮਲੇ ਦੇ ਵਿੱਚ ਕਈ ਵਾਰ ਰਾਜੀਨਾਮਾ ਵੀ ਥਾਣੇ ਦੇ ਵਿੱਚ ਹੋਇਆ। ਤੇ ਪਰ ਹੁਣ ਦੱਸ ਦਈਏ ਕਿ ਉਹਨਾਂ ਦੀ ਬੇਟੀ ਨੂੰ, ਉਹਨਾਂ ਦੀ ਧੀ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਬਹੁਤ ਜ਼ਿਆਦਾ ਪੀੜਤ ਕੀਤਾ ਗਿਆ ਸੀ ਤੇ ਆਖਰ ਉਸਨੇ ਤੰਗ ਪਰੇਸ਼ਾਨ ਹੋ ਕੇ ਮੇਰੀ ਧੀ ਨੇ ਆਤਮ ਹੱਤਿਆ ਕਰ ਲਈ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਨਾਲ ਦੀ ਨਾਲ ਅਨੀਤਾ ਜਿਹੜੀ ਆ ਆਪਣੀ ਡਾਇਰੀ ਦੇ ਉੱਤੇ ਸਭ ਕੁਝ ਲਿਖ ਕੇ ਦੱਸਿਆ, ਉਸਨੇ ਲਿਖਿਆ ਹੋਇਆ ਤੇ ਜਿਸ ਦੇ ਵਿੱਚ ਸਭ ਕੁਝ ਜਿਹੜਾ ਸਪਸ਼ਟ ਹੁੰਦਾ ਹੈ। ਅਨੀਤਾ ਦੀ ਡਾਇਰੀ ਜਿਹੜੀ ਆ ਉਸ ਦੇ ਕਮਰੇ ਦੇ ਵਿੱਚ ਇੱਕ ਦਿਨ ਉਹਨਾਂ ਨੂੰ ਮਿਲੀ ਔਰ ਉਸ ਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਜਿਹੜਾ ਉਸ ਦਾ ਪਤੀ ਹੈ ਉਹ ਘਰ ਦੇ ਵਿੱਚੋਂ ਫਰਾਰ ਸੀ। ਔਰ ਅ, ਉਸ ਤੋਂ ਬਾਅਦ ਦੱਸ ਦਈਏ ਕਿ ਹਾਜੀਪੁਰ ਪੁਲਿਸ ਅਜੇ ਤੱਕ ਉਸ ਨੂੰ ਨਹੀਂ ਫੜ ਸਕੀ ਹੈ ਔਰ ਕਿਹਾ ਜਾ ਰਿਹਾ ਕਿ ਸਾਨੂੰ ਇਨਸਾਫ ਦੀ ਗੁਹਾਰ ਜੋ ਹੈ ਪਰਿਵਾਰ 'ਚ ਜਿਹੜਾ ਲਗਾ ਰਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ। ਯਾਨੀ ਕਿ ਹੁਣ ਪਤੀ ਦੇ ਤਸ਼ੱਦਦ ਤੋਂ ਟੰਗ ਹੋ ਅ, ਤੰਗ ਹੋ ਕੇ ਇੱਕ ਪਤਨੀ ਨੇ ਆਤਮ ਹੱਤਿਆ ਕਰ ਲਈ ਤੇ ਹੁਣ ਅ, ਪੇਕੇ ਪਰਿਵਾਰ ਵਾਲੇ ਜਿਹੜੇ ਨੇ ਤੇ ਲੜਕੀ ਦੇ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰਦੇ ਨੇ ਕਿ ਸਾਡੀ ਬੱਚੀ ਆਤਮ ਹੱਤਿਆ ਉਹ ਨਹੀਂ ਕਰ ਸਕਦੀ, ਉਸ ਨੂੰ ਮਜਬੂਰ ਕੀਤਾ ਗਿਆ, ਉਸ ਨੂੰ ਮਾਨਸਿਕ ਸਰੀਰਕ ਤੌਰ ਤੇ ਪੀੜਤ ਬਹੁਤ ਵੱਡ ਜਿਹੜਾ ਵੱਡੇ ਪੱਧਰ ਤੇ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਪਰਿਵਾਰ ਵੱਡੇ ਇਲਜ਼ਾਮ ਲਗਾ ਰਿਹਾ ਤੇ ਪੁਲਿਸ ਅ, ਦੇ ਉੱਤੇ ਜਿਹੜੇ ਵੱਡੇ ਇਲਜ਼ਾਮ ਨੇ ਕਿ ਕੋਈ ਵੀ ਕਾਰਵਾਈ ਜਿਹੜੀ ਆ ਨਹੀਂ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦੇ ਕੀ ਕੁਝ ਬਿਆਨ ਨੇ, ਤੁਸੀਂ ਸੁਣ ਸਕਦੇ ਹੋ।
ਹੋਇਆ ਇਹ ਹੀ ਕਿ ਮੈਨੂੰ ਨੌ ਕੁ ਵਜੇ ਫੋਨ ਆਇਆ ਤੇ ਕੁੜੀ ਠੀਕ ਠਾਕ ਹੱਸਦੀ ਬੋਲੀ ਮੇਰੇ ਨਾਲ।
ਹੂੰ
ਉਸ ਤੋਂ ਬਾਅਦ ਕੁੜੀ ਨੇ ਫੋਨ ਕੱਟ ਦਿੱਤਾ।
ਹੂੰ
ਮੈਂ ਕੀਤਾ, ਮੇਰੇ ਤੋਂ ਬਾਅਦ ਕੁੜੀ ਕਹਿਣ ਲੱਗੀ ਵੀ ਮੰਮੀ ਇੱਦਾਂ ਹੀ ਆ। ਕਹਿੰਦੀ, ਮੈਂ ਕਿਹਾ ਇੱਟ ਲੈਣ ਨਹੀਂ ਗਈ? ਕਹਿੰਦੀ ਇੱਟ ਲੈਣ ਨਹੀਂ ਗਈ ਵੀ ਇਹ ਲੜੇ ਕਰਦਾ ਆ। ਮੈਂ ਕਿਹਾ ਲੜੇ ਕਾਹਨੂੰ, ਮੈਂ ਰੋਟੀ ਪਾਣੀ ਨਹੀਂ ਖਾਧਾ? ਕਹਿੰਦੀ ਆ ਨਹੀਂ। ਮੈਂ ਕਿਹਾ ਬਣਾ ਤੇ ਖਾਓ ਤੇ ਇੱਟ ਲਿਆਓ, ਉੱਥੇ ਇੱਟ ਹੈ ਨਹੀਂ। ਇੰਨੀ ਗੱਲ ਕਹਿਣ ਤੋਂ ਬਾਅਦ ਫਿਰ ਇਹਨੇ ਫੋਨ ਕੱਟ ਦਿੱਤਾ। ਮੇਰੇ ਪੈਸੇ ਖਤਮ ਹੋ ਗਏ, ਮੈਂ ਇਹਨੂੰ ਫੋਨ ਨਹੀਂ ਕਰ ਪਾਈ। ਫਿਰ ਇਹਨੂੰ ਕੋਈ ਗਿਆਰਾਂ ਕੁ ਵਜੇ, ਸਾਢੇ ਗਿਆਰਾਂ, ਪਤਾ ਨਹੀਂ ਇੰਨਾ ਕਿੰਨਾ ਕੁ ਟਾਈਮ ਇੰਨਾ ਕੀ ਆ ਕੀਤਾ।
ਹੂੰ
ਕਹਿੰਦੀ ਮੰਮੀ ਲੜੇ ਕਰਦਾ ਹੈ ਤੇ ਇਹ ਪਿੱਛੇ ਬੋਲਿਆ, ਕਹਿੰਦਾ ਮੰਮੀ ਨੂੰ ਲੱਗ ਪਈ ਦੱਸਣ, ਕਹਿੰਦਾ ਅੱਜ ਜਾਂ ਤੂੰ ਹੈਨੀ ਜਾਂ ਮੈਂ ਹੈਨੀ।
ਫਿਰ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਕਿ ਬੇਟੀ ਤੁਹਾਡੀ ਨੇ ਆਤਮ ਹੱਤਿਆ ਕਰ ਲਈ?
ਉਹ ਇਹੀ ਆ ਕੋਈ ਤਿੰਨ ਹੋਵੇ ਜਾਂ ਕਿੰਨਾ ਸਾਢੇ ਤਿੰਨ ਹੋਵੇ, ਮੈਂ ਫੋਨ 'ਚ ਹੀ ਹੋਏਗਾ ਟਾਈਮ, ਮੈਨੂੰ ਨਹੀਂ ਪਤਾ ਵੀ।
ਢਾਈ ਤਿੰਨ ਵਜੇ ਦਾ ਟਾਈਮ।
ਤੁਹਾਡੀ ਬੇਟੀ ਨੇ ਵੀ ਨਰਸਿੰਗ ਕੀਤੀ ਹੋਈ ਸੀਗੀ?
ਹਾਂਜੀ, ਉਹਨ ਕੀਤੀ ਦੀ ਸੀ।
ਨਰਸਿੰਗ ਦਾ ਜੋਬ।
ਉਹਨੂੰ ਜਾਣ ਨਹੀਂ ਸੀ ਦਿੰਦਾ ਕਿਤੇ ਵੀ ਨੌਕਰੀ ਪੇਸ਼ੇ ਵਾਸਤੇ। ਉਹਨੇ ਬਹੁਤ ਜ਼ੋਰ ਲਾਇਆ ਵੀ ਮੈਂ ਕਿਤੇ ਲੱਗ ਜਾਂਦੀ ਹਾਂ ਵੀ ਚੱਲ। ਹਾਂਜੀ।
ਕੀ ਮੰਗ ਕੀ ਮੰਗ ਕਰਦੇ ਹੋ ਪੁਲਿਸ ਤੋਂ ਤੁਸੀਂ?
ਮੰਗ ਮੈਂ ਇਹ ਕਰਨੀ ਚਾਹੁੰਦੀ ਹਾਂ ਵੀ ਪੁਲਿਸ ਉਹਦੀ ਪੂਰੀ ਉਹਨੂੰ ਕਵਰ ਕਰੇ, ਆਪਣੇ ਉਹਦੇ ਵਿੱਚ ਲਵੇ ਅਤੇ ਮੈਨੂੰ ਮੈਂ ਬਾਹਰ ਅੰਦਰ ਵੀ ਜਾਣਾ ਹੈ ਹੁਣ ਕੋਰਟ ਕਚਹਿਰੀਆਂ 'ਚ ਵੀ, ਜਾਂ ਮੈਂ ਘਰ ਵੀ ਇਕੱਲੀ ਰਹਿੰਦੀ ਹਾਂ।
ਹੂੰ ਹੂੰ
ਹੋ ਸਕਦਾ ਇਹ ਇੱਦਾਂ ਦਾ ਬਦਮਾਸ਼ ਨਿਕਲੇ ਆਏ, ਮਾਰ ਵੀ ਸਕਦਾ, ਸਾਨੂੰ ਖਤਰਾ ਹੈ ਇਹ ਆਪਣੀ ਜਾਨ ਦਾ।
ਖਤਰਾ ਹੈ।
ਮੈਂ ਜੀ ਇਹੀ ਕਹਿਣਾ ਚਾਹੁੰਦਾ ਜੀ, ਮੇਰੀ ਭੈਣ ਦਾ ਨਾਂ ਅਨੀਤਾ ਦੇਵੀ ਹੈ ਜੀ।
ਹੂੰ
ਇਹਦਾ ਵਿਆਹ ਗੋਇਲ ਪਿੰਡ ਹੋਇਆ ਜੀ ਦਾਤਾਰਪੁਰ, ਅਤੇ ਆਪਣੇ ਹਸਬੈਂਡ ਦੇ ਨਾਲ ਹਾਜੀਪੁਰ ਰਹਿੰਦੇ ਜੀ। ਉੱਥੇ ਜੋਬ ਕਰਦੇ ਹਸਬੈਂਡ ਇਹਦਾ ਉੱਥੇ।
ਕੀ ਜੌਬ ਕਰਦੇ?
ਇਹ ਜੀ ਜੋ ਡੈਥ ਬਰਥ ਸਰਟੀਫਿਕੇਟ ਵਗੈਰਾ ਹੁੰਦੇ ਆ ਜਾਂ ਫਿਰ ਪਰਚੇ ਵਗੈਰਾ ਹੁੰਦੇ, ਉਹ ਕੱਟਦੇ ਜੀ।
ਹੂੰ
ਅਤੇ ਇਹਦੀ ਹੁਣ ਪੋਸਟਿੰਗ ਭੋਲ ਹੋਈ ਦੀ ਹੈ, ਉੱਥੇ ਜੋਬ ਕਰਦੇ ਪਏ ਇਸ ਟਾਈਮ, ਲੇਕਿਨ ਰਹਿੰਦੇ ਕੁਆਟਰ ਵਿੱਚ ਹੀ ਗਈ ਹੈ ਦਤਾ ਹਾਜੀਪੁਰ ਹੋਸਪਿਟਲ ਦੇ ਅੰਦਰ।
ਹਸਪੀਟਲ ਦੇ ਅੰਦਰ।
ਅਤੇ ਜੀ ਉੱਥੇ ਜੀ ਵਿਆਹ ਤੋਂ ਪਹਿਲਾਂ ਹੀ ਇਹਦਾ ਥੋੜ੍ਹਾ ਜਿਹਾ ਜਦੋਂ ਮਤਲਬ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਹੀ ਇਹਦਾ ਨਾ ਸਾਲ ਦੇ ਵਿੱਚ ਵਿੱਚ ਹੀ ਆਪਣਾ ਥੋੜ੍ਹਾ ਰੰਗ ਦਿਖਾਉਣਾ ਸ਼ੁਰੂ ਕਰਤਾ ਜੀ। ਇਹਦਾ ਮਾਰ ਕਟਾਈ ਕਰਨੀ ਜਾਂ ਫਿਰ ਇੱਦਾਂ ਕਰਨਾ, ਅਤੇ ਕੁੜੀ ਥੋੜ੍ਹੀ ਤੰਗ ਹੋ ਗਈ ਸੀ ਇਹਨਾਂ ਦਾ ਪਹਿਲਾਂ ਵੀ। ਲੇਕਿਨ ਜਦੋਂ ਸਾਲ ਹੋਇਆ, ਬੱਚਾ ਵੀ ਹੋਇਆ, ਵੱਡਾ ਮੁੰਡਾ ਵੀ ਹੋਇਆ, ਉਸ ਤੋਂ ਬਾਅਦ ਇਹਦਾ ਪਤਾ ਲੱਗਿਆ ਕਿ ਇਹ ਐਕਸਟਰਾ ਅਫੇਅਰ ਵੀ ਕਰਦਾ, ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ, ਸ਼ਰਾਬਾਂ ਪੀਂਦਾ। ਅਤੇ ਇਹਨਾਂ ਨੇ ਫਿਰ ਆਪਣਾ ਇਹ ਪਹਿਲਾਂ ਨਨਾਣ ਤੋਂ ਰਹਿੰਦਾ ਸੀ ਉੱਥੇ ਹੀ, ਆਪਣੇ ਨਨਾਣ ਵੀ ਮਾਰਦੀ ਕੁੱਟਦੀ ਸੀ ਇਹਨਾਂ ਨੂੰ।
ਹੂੰ
ਉਹਦੀ ਕੁੜੀ ਵੀ ਉਸ ਟਾਈਮ ਕੁਆਰੀ ਸੀ, ਉਹ ਵੀ ਮਾਰਦੀ ਕੁੱਟਦੀ ਸੀ, ਅਤੇ ਇਹ ਕੁੜੀ ਜ਼ਿਆਦਾ ਪਰੇਸ਼ਾਨ ਸੀ। ਫਿਰ ਇਹਨਾਂ ਨੇ ਉੱਥੋਂ ਕੁਆਟਰ ਸ਼ਿਫਟ ਕਰਕੇ ਹਾਜੀਪੁਰ ਆ ਗਏ। ਇੱਥੇ ਆ ਕੇ ਇਹਨੇ ਹੋਰ ਜ਼ਿਆਦਾ ਤੰਗ ਕਰਨਾ ਸ਼ੁਰੂ ਕਰਤਾ ਕੁੜੀ ਨੂੰ, ਮਾਰਨਾ ਕੁੱਟਣਾ, ਸ਼ਰਾਬ ਪੀ ਕੇ ਜਾਂ ਕੁੜੀਆਂ ਨਾਲ ਘੁੰਮਣਾ ਫਿਰਨਾ, ਬਾਹਰ ਹੀ ਰਹਿਣਾ, ਕੁੜੀ ਨਾਲ ਬੁਲਾਉਣਾ ਚਲਾਉਣਾ ਨਹੀਂ। ਅਤੇ ਉਹ ਕੁੜੀ ਤਾਂ ਇਹਨਾਂ ਨੂੰ ਛੱਡ ਵੀ ਨਹੀਂ ਪਾਈ, ਕਿਉਂਕਿ ਬੱਚੇ ਕਾਰਨ ਨਹੀਂ ਆ ਆ ਸਕਦੀ ਉਹ ਹੈ ਨਾ।
ਸੁਸਾਈਡ ਕਦੋਂ ਕੀਤਾ ਕੁੜੀ ਨੇ?
ਸੁਸਾਈਡ ਜੀ ਗਿਆਰਾਂ ਤਰੀਕ ਨੂੰ ਕੀਤਾ, ਗਿਆਰਾਂ ਦਸ ਨੂੰ ਕੀਤਾ ਅਤੇ ਉਸ ਦਿਨ ਵੀ ਉਸ ਦਿਨ ਵੀ ਬਹੁਤ ਮਾਰ ਕੁਟਾਈ ਕੀਤੀ ਕੁੜੀ ਸਾਡੇ ਨਾਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀਗਾ?
ਪਹਿਲਾਂ ਨੌ ਸਾਢੇ ਦਸ ਵਜੇ ਤੱਕ ਗੱਲਬਾਤ ਕੀਤੀ ਮੰਮੀ ਨਾਲ, ਅਤੇ ਮੰਮੀ ਨੇ ਬਿਮਾਰ ਸੀ, ਉਹਦੇ ਨਾਲ ਗੱਲਬਾਤ ਕਰਨ ਦੀ, ਹਾਲ ਚਾਲ ਪੁੱਛਣ ਦੀ।
ਹੂੰ
ਉਸ ਟਾਈਮ ਤਾਂ ਠੀਕ ਠਾਕ ਹੀ ਸਭ ਕੁਛ, ਕੁਛ ਨਹੀਂ ਹੈ। ਇਹ ਸਾਢੇ ਗਿਆਰਾਂ ਵਜੇ ਤਕਰੀਬਨ ਇਹਨਾਂ ਨੇ ਜੀ ਫਿਰ ਕੁੜੀ ਦਾ ਫੋਨ ਆਇਆ ਕਿ ਮੈਨੂੰ ਮਾਰਦਾ ਕੁੱਟਦਾ ਪਿਆ ਹੈ, ਇਹਨੇ ਸ਼ਰਾਬ ਪੀਤੀ ਦੀ ਇੱਦਾਂ ਕਰਕੇ।
ਹੂੰ ਹੂੰ
ਅਤੇ ਮੰਮੀ ਉਹਨੇ ਫੋਨ 'ਤੇ ਗੱਲ ਕਰਦੇ ਪਏ ਸੀ ਇਹਦੇ ਨਾਲ ਕਿ ਤੂੰ ਕਿਉਂ ਮਾਰਦਾ ਪਿਆ ਇੱਦਾਂ ਦਾ, ਅਤੇ ਪਿੱਛੋਂ ਦੀ ਇਹ ਬੋਲਣ ਦੇ ਕਿ ਮੈਂ ਜਾਂ ਤੈਨੂੰ ਨਹੀਂ ਛੱਡਣਾ ਜਾਂ ਮੈਂ ਮਰ ਜਾਣਾ, ਅਤੇ ਜੇ ਮਾਰਦਾ ਕੁੱਟਦਾ ਪਿਆ ਇੱਦਾਂ।
ਹੂੰ
ਫਿਰ ਉਸ ਤੋਂ ਬਾਅਦ ਜੀ ਸਾਨੂੰ ਇੱਕ ਬਿਆਲੀ ਤੱਕ ਕੁੜੀ ਦਾ ਲਾਸਟ ਕੋਲ ਆਈ ਹੈ। ਉਸ ਤੋਂ ਬਾਅਦ ਢਾਈ ਤਿੰਨ ਵਜੇ ਇਹਦੀ ਕੋਲ ਆਈ ਹੈ ਕਿ ਇੱਦਾਂ ਕਰਕੇ ਜੀ ਅਨੀਤਾ ਨੇ ਫਾਹਾ ਲੈ ਲਿਆ, ਫਾਂਸੀ ਲੈ ਲਈ।
ਉਹਦੇ ਹਸਬੈਂਡ ਨੇ ਫੋਨ ਕੀਤਾ ਹੈ?
ਹਾਂਜੀ, ਹਸਬੈਂਡ ਨੇ ਫੋਨ ਕੀਤਾ ਕਿ ਅਨੀਤਾ ਨੇ ਫਾਹਾ ਲੈ ਲਿਆ। ਅਤੇ ਇਹਨਾਂ ਨੇ ਸਾਡੀ ਪੁਲਿਸ ਆਈ ਹੈ ਜਾਂ ਫਿਰ ਇਹਦਾ ਡਾਕਟਰ ਆਏ ਆ, ਉਹਨਾਂ ਨੇ ਡੈੱਡ ਬੋਡੀ ਕਹਿੰਦੇ ਥੱਲੇ ਤਾਰੀ। ਪੁਲਿਸ ਦੇ ਮੁਤਾਬਿਕ ਇਹ ਹੈ ਕਿ ਡੈੱਡ ਬੋਡੀ ਥੱਲੇ ਤਾਰੀ। ਇਹਨਾਂ ਨੇ ਸਾਡਾ ਵੇਟ ਵੀ ਨਹੀਂ ਕੀਤਾ ਆਉਣ ਦਾ, ਕੋਈ ਇੰਤਜ਼ਾਰ ਨਹੀਂ ਕੀਤਾ। ਇਹ ਡੈੱਡ ਬੋਡੀ ਲੈ ਕੇ ਮੁਕੇਰੀਆਂ ਹੋਸਪਿਟਲ ਐਡਮਿਟ ਕਰਾ ਕੇ ਚੱਲ ਗਏ। ਉਸ ਦਿਨ ਤੋਂ ਲੈ ਕੇ ਇਹ ਇਹ ਉਸ ਦਿਨ ਦਾ ਫਰਾਰ ਚੱਲਦਾ ਪਿਆ।
ਹੂੰ ਤੇ ਪੁਲਿਸ ਨੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਤੱਕ?
ਪੁਲਿਸ ਵੱਲੋਂ ਸਿਰਫ ਐਫ ਆਈ ਆਰ ਤੋਂ ਇਲਾਵਾ ਕੋਈ ਹੋਰ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਨੇ ਇਹੀ ਕਿਹਾ ਕਿ ਹਾਂ ਕਾਰਵਾਈ ਕਰਦੇ ਪਏ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ। ਬੰਦੇ ਨੇ ਬਾਹਰੋਂ ਬਾਹਰ ਆਪਣੀ ਬੇਲ ਵਾਸਤੇ ਵੀ ਅਪਲਾਈ ਕਰ ਦਿੱਤਾ ਹੀ ਆ।
ਤੇ ਬੇਲ ਉਹਨੂੰ ਜੱਜ ਨੇ ਦਿੱਤੀ ਵੀ ਨਹੀਂ ਹੈ ਤੇ ਬੇਲ ਉਹਦੀ ਕੈਂਸਲ ਹੋ ਗਈ ਹੈ।
ਹੂੰ ਹੂੰ।
ਤੇ ਹੁਣ ਉਹ ਬੰਦਾ ਫੇਰ ਦੌੜਿਆ ਜੀ, ਹਾਲੇ ਤੱਕ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ। ਮੇਰਾ ਇਹ ਹੈ ਕਿ ਮੈਂ ਆਰਮੀ ਪਰਸਨ ਹਾਂ ਜੀ, ਮੈਂ ਕੱਲ੍ਹ ਜਾ ਰਿਹਾ, ਮੇਰੇ ਮੰਮੀ ਪਾਪਾ ਇਕੱਲੇ ਘਰ ਰਹਿੰਦੇ ਆ। ਇੱਦਾਂ ਨਾ ਹੋਵੇ ਕਿ ਕੱਲ੍ਹ ਨੂੰ ਜੋ ਫਰਾਰ ਚੱਲਦਾ ਪਿਆ, ਕੱਲ੍ਹ ਨੂੰ ਮੰਮੀ ਦੇ ਨਾਂ 'ਤੇ ਕੇਸ ਚੱਲਦਾ ਪਿਆ, ਮੰਮੀ ਨੂੰ ਨੁ- ਨੁਕਸਾਨ ਕਰੇਗਾ ਜੀ, ਉੱਤੇ ਪੁਲਿਸ ਜਿਹੜੀ ਹੈ ਜ਼ਿੰਮੇਵਾਰ ਹੋਏਗੀ।
ਅ, ਦੇਖੋ ਜੀ, ਇਹ ਬੜੀ ਦੁੱਖ ਦੀ ਗੱਲ ਹੈ। ਮਾਤਾ ਜੀ ਨੂੰ ਵੀ ਸੁਣਿਆ ਹੈ, ਤੁਸੀਂ ਭਰਾ ਨੂੰ ਵੀ ਸੁਣਿਆ ਹੈ। ਤਾਂ ਮੈਂ ਮੌਕੇ ਤੇ ਜਦੋਂ ਪਤਾ ਲੱਗਿਆ ਕਿ ਬੇਟੀ ਨੇ ਸੁਸਾਈਡ ਕਰ ਲਿਆ ਹੈ, ਤਾਂ ਮੈਂ ਉੱਥੇ ਪ੍ਰੈਜ਼ੈਂਟ ਰਿਹਾ, ਪੋਸਟਮਾਰਟਮ ਤੱਕ ਪ੍ਰੈਜ਼ੈਂਟ ਰਿਹਾ ਔਰ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਕੋਈ ਅਹਿਸਾਨ ਨਹੀਂ ਕੀਤਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਬੇਟੀ ਬੜੀ ਇੰਟੈਲੀਜੈਂਟ ਸੀਗੀ, ਪੜ੍ਹੀ ਲਿਖੀ ਸੀਗੀ, ਉਹਨੂੰ ਟੌਰਚਰ ਕੀਤਾ ਜਾਂਦਾ ਸੀ ਪਰਿਵਾਰ ਦੇ ਅੰਦਰ। ਤੇ ਕੋਈ ਵੀ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ, ਮੇਰੇ ਖਿਆਲ ਨਾਲ ਸਾਨੂੰ ਪੁੱਛਿਆ ਜਾਵੇ ਤੇ ਉਹ ਕਿਹੜੀ ਸਟੇਜ ਤੇ ਆ ਕੇ ਅਸੀਂ ਆਪਣੀ ਜਾਂ- ਜੀਵਨ ਲੀਲਾ ਸਮਾਪਤ ਕਰਦੇ ਹਾਂ? ਕੋਈ ਹੈ ਕੋਈ ਇੰਨਾ ਇਹ ਇਹ ਐਡੀ ਘਟਨਾ ਵਾਪਰੀ ਹੈ ਤਾਂ ਦੁਖੀ ਸੀ ਕੁੜੀ, ਤਾਂ ਹੀ ਇਹ ਘਟਨਾ ਵਾਪਰੀ ਹੈ। ਤੋ ਪੁਲਿਸ ਦੀ ਜ਼ਿੰਮੇਵਾਰੀ ਪਰਚਾ ਕੱਟਣਾ ਹੀ ਨਹੀਂ, ਜਿਹੜਾ ਦੋਸ਼ੀ ਹੈ ਉਹਨੂੰ ਅਰੈਸਟ ਕਰਨਾ ਵੀ ਬਣਦੀ ਸੀ। ਜਿਹਦੇ ਵਿੱਚ ਮੈਂ ਇਹ ਕਹਾਂਗਾ ਕਿ ਇਹ ਪੁਲਿਸ ਦੀ ਨਲਾਇਕੀ ਹੈ ਜਾਂ ਉਹ ਬੜਾ ਵੱਡਾ ਕ੍ਰਿਮੀਨਲ ਹੈ ਜਿਹੜਾ ਪੁਲਿਸ ਦੇ ਕਾਬੂ ਹੀ ਨਹੀਂ ਆ ਰਿਹਾ। ਦੋ ਚੀਜ਼ਾਂ ਆਉਂਦੀਆਂ ਕਿ ਉਹ ਇੱਕ ਐਕਸਪਰਟ ਕ੍ਰਿਮੀਨਲ ਹੋ ਸਕਦਾ ਉਹ ਕਿ ਬੜਾ ਉਹਨੂੰ ਤਜਰਬਾ ਹੈ ਇਸ ਚੀਜ਼ ਦਾ, ਤੇ ਉਹ ਪਰਿਵਾਰ ਨੂੰ ਹੋਰ ਟੌਰਚਰ ਕਰ ਰਿਹਾ ਹੈ ਜਦੋਂ ਉਹਨੂੰ ਸਰੈਂਡਰ ਕਰਨਾ ਚਾਹੀਦਾ ਸੀ। ਉਹਦੇ ਬੱਚੇ ਹੈ, ਇੱਥੋਂ ਸਿੱਧਾ ਸਾਫ਼ ਨਜ਼ਰ ਆ ਰਿਹਾ ਕਿ ਬੰਦਾ ਉਹਦੀ ਸੋਚ ਘਟੀਆ ਸੀ ਜਿਹੜਾ ਆਪਣੇ ਬੱਚਿਆਂ ਵੱਲ ਵੀ ਨਹੀਂ ਦੇਖ ਰਿਹਾ। ਉਹ ਇਹਨਾਂ ਕੋਲ ਆਂਦਾ, ਮਾਫੀ ਮੰਗਦਾ, ਅਰੈਸਟ ਹੋ ਜਾਂਦਾ, ਕੀ ਹੋਣ ਲੱਗਾ ਸੀ? ਤੋ ਉਹਨੇ ਇਦਾਂ ਨਹੀਂ ਕੀਤਾ, ਜਿਹਦੇ ਕਰਕੇ ਪਰਿਵਾਰ 'ਚ ਹੋਰ ਉਹਦੇ ਪ੍ਰਤੀ ਨਫ਼ਰਤ ਪੈਦਾ ਹੋਈ ਹੈ, ਸਮਾਜ ਵਿੱਚ ਨਫ਼ਰਤ ਪੈਦਾ ਹੋਈ ਹੈ। ਤੋ ਮਾਨਯੋਗ ਡਿਪਟੀ ਸਾਹਿਬ ਨੂੰ ਬੇਨਤੀ ਹੈ, ਬੜੇ ਕਾਬਿਲ ਆਫੀਸਰ ਹੈ ਸਾਡੇ, ਤੇ ਐਸਐਚਓ ਜੀ, ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ, ਅਰੈਸਟ ਕਿਉਂ ਨਹੀਂ ਕੀਤਾ, ਉਹਦਾ ਜਵਾਬ ਦੇਣਾ ਪੈਣਾ ਹੈ। ਤੋ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਤੋ ਮੈਨੂੰ ਇਹ ਸ਼ੱਕ ਹੋ ਰਿਹਾ ਹੈ ਪੁਲਿਸ ਤੇ ਵੀ ਕਿ ਕਿਤੇ ਨਾ ਕਿਤੇ ਕੋਈ ਮਿਲੀ ਭਗਤ ਹੈ ਜਿਹੜਾ ਬੰਦਾ ਅਜੇ ਤੱਕ ਅਰੈਸਟ ਨਹੀਂ ਕੀਤਾ। ਤੇ ਮੇਰੀ ਪਿੰਡ ਪੰਚਾਇਤ ਵੱਲੋਂ ਵੀ ਇਲਾਕੇ ਦੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ, ਅਗਰ ਪੁਲਿਸ ਉਹਨੂੰ ਅਰੈਸਟ ਨਹੀਂ ਕਰਦੀ ਤੇ ਸਾਨੂੰ ਸਾਰਿਆਂ ਨੂੰ ਇਸ ਪਰਿਵਾਰ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ। ਤੋ ਅਸੀਂ ਆਵਾਹਨ ਵੀ ਕਰਾਂਗੇ। ਤੋ ਮੈਂ ਉਹਨੂੰ ਵੀ ਇੱਕ ਚੇਤਾਵਨੀ ਦੇ ਰਿਹਾ ਕਿ ਬੰਦੇ ਦਾ ਪੁੱਤ ਬਣ ਕੇ ਆਪਣੇ ਆਪ ਨੂੰ ਸਰੈਂਡਰ ਕਰ ਦੇ, ਚਲੋ ਪਰਿਵਾਰ ਨੂੰ ਕਿਤੇ ਸਮਝਾਵਾਂਗੇ, ਕੋਈ ਗੱਲ ਤੋਰਾਂਗੇ ਕਿਸੇ ਪਾਸੇ, ਉਹ ਤੇ ਬਾਅਦ ਦੀਆਂ ਗੱਲਾਂ ਹੈ ਕਿ ਬਾਅਦ 'ਚ ਕੀ ਕਰਨਾ ਹੈ, ਲੇਕਿਨ ਦੋਸ਼ੀ ਅਰੈਸਟ ਹੋਣਾ ਚਾਹੀਦਾ ਹੈ। ਇਹ ਪੁਲਿਸ ਦੀ ਨਲਾਇਕੀ ਦਰਸਾ ਦਰਸਾ ਰਿਹਾ ਹੈ ਤੇ ਉਹਦੀ ਹੁਸ਼ਿਆਰੀ।
ਮੁਕੇਸ਼ ਕੁਮਾਰ ਸੁਨੀਤਾ ਅ, ਕੁਮਾਰੀ ਦੇ ਮਾਮਲੇ ਦੇ ਵਿੱਚ ਹੁਣ ਤੱਕ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਅ, ਸਰ ਇੱਕ ਨਾ ਅ, ਆਪਣੇ ਅਨੀਤਾ ਦੇਵੀ ਵਾਈਫ ਆਫ ਮੁਕੇਸ਼ ਕੁਮਾਰ ਇੱਥੇ ਸਰਕਾਰੀ ਕੁਆਟਰਾਂ 'ਚ ਰਹਿੰਦੇ ਸੀ ਤੇ ਉਹਦਾ ਪਤੀ ਜਿਹੜਾ ਮੁਕੇਸ਼ ਕੁਮਾਰ, ਉਹ ਸ਼ਰਾਬ ਸ਼ਰੂਬ ਪੀ ਕੇ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦਾ ਸੀ, ਜਿਸ ਨੇ ਉਹ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੀ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। ਦੋਸ਼ੀ ਦੇ ਖਿਲਾਫ ਅਠੱਤਰ ਬਟਾ ਪੱਚੀ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਵਾ। ਦੋਸ਼ੀ ਨੂੰ ਫੜਨ ਲਈ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤੇ ਜਾ ਰਹੇ ਆ। ਸਾਨੂੰ ਵੀ ਪਤਾ ਲੱਗਾ ਵੀ ਉਹਦੀ ਰਿਸ਼ਤੇਦਾਰੀ ਹਿਮਾਚਲ 'ਚ ਆ, ਉੱਥੇ ਵੀ ਰੇਡ ਕੀਤੇ ਜਾ ਰਹੇ ਆ ਤੇ ਇਸ ਨੇ ਬਾਹਰੋਂ ਬਾਹਰ ਆਪਣੀ ਸੈਸ਼ਨ ਕੋਰਟ ਬੇਲ ਲਗਾਈ ਸੀ, ਉਹ ਵੀ ਪੁਲਿਸ ਨੇ ਅਸੀਂ ਰਿਜੈਕਟ ਕਰਾ ਦਿੱਤੀ ਹੈ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਨੂੰ ਕਾਬੂ ਕਰਨ ਲਈ। ਰੇਡ ਸਾਡੀ ਜਾਰੀ ਹੈ ਉਹਦੇ ਤੇ।